ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਪੰਜਾਬ ਦੇ ਚਾਰ ਹਲਕਿਆਂ 'ਚ ਜਿਮਨੀ ਚੋਣਾਂ ਹੋ ਰਹੀਆਂ ਹਨ। ਲਾਈਵ ਤਸਵੀਰਾਂ ਵਿਖਾ ਰਹੇ ਹਾਂ ਜ਼ਿਲ੍ਹਾ ਗੁਰਦਾਸਪੁਰ ਦਾ ਹਲਕਾ ਡੇਰਾ ਬਾਬਾ ਨਾਨਕ, ਜਿੱਥੇ ਕਿ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਮੈਂਬਰ ਆਫ ਪਾਰਲੀਮੈਂਟ ਚੁਣੇ ਗਏ ਸਨ, ਉਹਨਾਂ ਦੇ ਚੁਣੇ ਜਾਣ ਤੋਂ ਬਾਅਦ ਇਹ ਸੀਟ ਬਿਲਕੁਲ ਫ੍ਰੀ ਹੋਈ ਸੀ ਅਤੇ ਇੱਥੇ ਹੁਣ ਜਿਮਨੀ ਚੋਣ ਹੋ ਰਹੀ ਹੈ। ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ ਸੁਖਜਿੰਦਰ ਸਿੰਘ ਰੰਧਾਵਾ ਦੇ ਧਰਮ ਪਤਨੀ, ਜੋ ਕਿ ਉਮੀਦਵਾਰ ਨੇ, ਸ਼੍ਰੀਮਤੀ ਜਤਿੰਦਰ ਕੌਰ ਰੰਧਾਵਾ, ਪਰਿਵਾਰ ਸਮੇਤ ਇੱਥੇ ਅੱਜ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਵਾਸਤੇ ਪਹੁੰਚੇ ਹਨ। ਉਹਨਾਂ ਨੇ ਗੱਲਬਾਤ ਦੌਰਾਨ ਦੱਸਿਆ ਹੈ ਕਿ ਲੋਕ ਕਾਂਗਰਸ ਨੂੰ ਲਾਈਕ ਕਰ ਰਹੇ ਹਨ ਅਤੇ ਕਾਂਗਰਸ ਇਸ ਵਾਰ ਵੱਡੀ ਜਿੱਤ ਪ੍ਰਾਪਤ ਕਰੇਗੀ।
ਪਹੁੰਚਣ ਲੱਗਣੀ ਆ, ਤੁਸੀਂ ਰਸਤੇ 'ਚ ਮੈਨੂੰ ਘੇਰ ਕੇ ਮੇਰੇ ਭਰਾ ਖੜੇ ਹੋ ਗਏ ਨੇ। ਸੋ ਮੈਂ ਇਹੋ ਹੀ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਾਂਗਰਸ ਡੇਰਾ ਬਾਬਾ ਨਾਨਕ ਮੌਜੂਦਾ ਸਰਕਾਰ ਨੇ ਜੋ ਇਹਨਾਂ ਦੇ ਨਾਲ ਕੀਤਾ ਹੈ, ਉਹਨਾਂ ਸਵਾਲਾਂ ਦਾ ਜਵਾਬ ਦੇਣ ਦੇ ਲਈ ਅੱਜ ਵੀ ਸਾਡੇ ਨਾਲ ਖੜੀ ਹੈ, ਕਾਂਗਰਸ ਪਾਰਟੀ ਦੇ ਨਾਲ ਖੜੀ ਹੈ ਔਰ ਇਹਦਾ ਜੋ ਜਵਾਬ ਹੈ, ਉਹਨਾਂ ਨੇ ਜਿਹੜੀ ਮਸ਼ੀਨ ਦਾ ਬਟਨ ਦਬਾ ਕੇ ਪੰਜੇ ਦਾ ਫਿਰ ਦੇਣਾ। ਮੈਂ ਤਾਂ ਬੜੀ ਈਜ਼ੀ ਨਜ਼ਰ ਆ ਰਹੀ ਹਾਂ ਜੀ। ਪਹਿਲੀ ਇਲੈਕਸ਼ਨ ਹੈ ਜੋ ਇਸ ਵਾਰ ਮੈਨੂੰ ਇੰਨਾ ਚੰਗਾ ਮਾਹੌਲ ਮਿਲਿਆ ਹੈਗਾ, ਪਰ ਨਾਲ ਦੀ ਨਾਲ ਦੁੱਖ ਵੀ ਹੈਗਾ ਕਿ ਸਾਡੇ ਕਿਸਾਨਾਂ ਦੇ ਨਾਲ, ਸਾਡੇ ਝੋਨੇ ਦੇ ਨਾਲ ਜੋ ਇਹਨਾਂ ਨੇ ਦੁਰਗਤੀ ਕੀਤੀ ਹੈ ਔਰ ਸਾਡੀ ਮਹਿਲਾਵਾਂ ਦੇ ਨਾਲ ਜਿਹੜੇ ਵਾਅਦੇ ਕਰਕੇ ਉਹ ਮੁੱਕਰੇ ਨੇ ਔਰ ਉਹਨਾਂ ਦਾ ਜਵਾਬ ਲੈਣ ਦੇ ਲਈ ਮੈਂ, ਇਹ ਮਹਿਲਾਵਾਂ ਮੈਨੂੰ ਇਸ ਹੱਦ ਤੱਕ ਪਹੁੰਚਾਉਣਗੀਆਂ ਉੱਥੇ ਵਿਧਾਨ ਸਭਾ ਦੇ ਵਿੱਚ ਕਿ ਮੈਂ ਅੱਗੇ ਹੋ ਕੇ ਖੜੀ ਹੋ ਕੇ ਧਰਨੇ ਲਾਉਣ ਲਈ ਤਿਆਰ ਹਾਂ। ਰੰਧਾਵਾ ਸਾਹਿਬ ਗਏ ਹੋਏ ਨੇ ਜੀ ਉੱਧਰ, ਉਹਨਾਂ ਮਸਲਾ ਹੱਲ ਕਰਨਗੇ, ਖਾਲੀ ਮੁੜਨ ਵਾਲੇ ਨਹੀਂ ਹੈਗੇ ਜੀ। ਉਸ ਟਾਈਮ ਤੁਸੀਂ ਦੇਖਿਆ ਹੋਣਾ ਜਾਂ ਡੀਸੀ ਦਫ਼ਤਰ ਦੇ ਵਿੱਚ ਜੋ ਹੋਇਆ, ਉਹ ਕੁਝ ਲੋਕ ਇਹੋ ਜਿਹੇ ਹੋਣਗੇ ਸ਼ਰਾਰਤੀ ਅਨਸਰ ਜਿਹੜੇ ਕਹਿੰਦੇ ਆ ਵੀ ਗਲਤ ਹੋਇਆ ਜੀ, ਇੱਕ ਲੀਡਰ ਨੂੰ ਇਹ ਕਰਨਾ ਨਹੀਂ ਚਾਹੀਦਾ ਸਰਕਾਰ ਦੇ ਅਗੇਂਸਟ, ਪਰ ਜੋ ਪ੍ਰੋਟੋਕੋਲ ਦੇ ਅਕੋਰਡਿੰਗਲੀ ਜੋ ਰੰਧਾਵਾ ਸਾਹਿਬ ਨੇ ਕੀਤਾ, ਉਹ ਬਿਲਕੁਲ ਸਹੀ ਕੀਤਾ। ਔਰ ਠੀਕ ਹੁੰਦਾ ਤਾਂ ਇੰਨਾ ਜਨ ਸੈਲਾਬ ਉਮੜ ਕੇ ਆਉਣਾ ਹੀ ਨਹੀਂ ਸੀ, ਉਮੜ ਕੇ ਆਉਣਾ ਹੀ ਨਹੀਂ ਸੀ ਸਾਹਮਣੇ। ਸਾਡਾ ਸਾਥ ਨਹੀਂ ਸੀ ਦੇਣਾ ਲੋਕਾਂ ਨੇ। ਹਾਂਜੀ, ਇਲੈਕਸ਼ਨ ਦਾ ਮਾਹੌਲ ਠੀਕ ਹੈ ਜੀ, ਕੋਈ ਐਸੀ ਡਰ ਵਾਲੀ ਗੱਲ ਨਹੀਂ ਹੈਗੀ। ਬਾਕੀ ਠੀਕ ਹੈ, ਇੱਕਾ ਦੁੱਕਾ ਜਗ੍ਹਾ ਤੇ ਉਹ ਜਾ ਕੇ ਪਰਿਵਾਰ ਕੋਸ਼ਿਸ਼ ਇਹੋ ਜਿਹੀ ਕਰਦੇ ਆ ਧਮਕੀਆਂ ਦੇਣ ਦੀ, ਪਰ ਜਦੋਂ ਆਪਾਂ ਇਦਾਂ ਕਰ ਲਈਏ ਨਾ ਵੀ ਹਰ ਘਰ ਵਿੱਚ ਹੀ ਅਸੀਂ ਧਮਕੀ ਦੇਣਾ ਸ਼ੁਰੂ ਕਰ ਦਈਏ ਤੇ ਲੋਕਾਂ ਦਾ ਡਰ ਵੈਸੇ ਹੀ ਖਤਮ ਹੋ ਜਾਂਦਾ ਹੈ। ਮੈਨੂੰ ਕੋਈ ਫਰਕ ਨਹੀਂ ਮਹਿਸੂਸ ਹੁੰਦਾ ਜੀ, ਕਿਉਂਕਿ ਘਰ ਬੈਠ ਕੇ ਪਿੱਛੇ ਜਦ ਕੋਈ ਵੀ ਕੈਂਡੀਡੇਟ ਹੈ ਜਾਂ ਆਪਾਂ ਇੱਕ ਸ਼ਿਕਾਰੀ ਲੈ ਲਈਏ, ਜਦ ਪਿੱਛੇ ਬੈਠ ਕੇ ਉਹ ਮੁਕਾਬਲਾ ਦੇਖ ਰਿਹਾ ਹੁੰਦਾ ਹੈ, ਤਾਂ ਉੱਥੋਂ ਪੋਜ਼ਿਟਿਵ ਨੈਗੇਟਿਵ ਵੀ ਕੱਢ ਲੈਂਦਾ ਜੀ। ਜਿਹੜੀਆਂ ਆਪਣੀਆਂ ਕਮੀਆਂ ਸੀ ਉਹਨਾਂ ਨੂੰ, ਖਾਸ ਤੌਰ ਤੇ ਮੇਰਾ ਆਪਣਾ ਸੁਭਾਅ ਵੀ ਹੈ ਕਿ ਮੇਰੀ ਵਾਹ ਵਾਹੀ ਕੋਈ ਕਰੇ ਤਾਂ ਮੈਨੂੰ ਉਹ ਚੰਗੀ ਨਹੀਂ ਲੱਗਦੀ, ਜਿਹੜਾ ਮੇਰੀ ਕਮੀ ਦੱਸੇ ਤਾਂ ਮੈਂ ਉਸ ਇਨਸਾਨ ਤੇ ਜ਼ਿਆਦਾ ਖੁਸ਼ ਰਹਿੰਦੀ ਹਾਂ। ਸਾਈਡ ਬਾਈ ਸਾਈਡ ਹੁਣ ਵੀ ਸਾਰਾ ਕੁਛ ਹੀ ਸੰਭਾਲਣਾ ਜੀ, ਘਰ ਵੀ ਦੇਖਣਾ ਹੈ। ਮੇਰੀਆਂ ਬੇਟੀਆਂ ਮੈਰਿਡ ਨੇ, ਬੇਟਾ ਮੇਰਾ ਜਵਾਨ ਹੈ ਜੀ, ਉਹ ਵੀ ਮੇਰਾ ਸਾਥ ਦੇ ਰਿਹਾ ਤੇ ਰੰਧਾਵਾ ਸਾਹਿਬ ਦੇ ਬਾਹਾਂ ਬਣ ਕੇ ਅਸੀਂ ਖੜੇ ਹੋਏ ਹਾਂ ਜੀ। ਅਸੀਂ ਕੋਈ ਅਲੱਗ ਤੋਂ ਇੱਕ ਪੋਲੀਟੀਕਲ ਉਹ ਖੜਾ ਨਹੀਂ ਕਰ ਰਹੇ ਹੈਗੇ ਸਿਸਟਮ ਤੇ ਰੰਧਾਵਾ ਸਾਹਿਬ ਦੇ ਕਦਮਾਂ 'ਚ ਕਦਮ ਮਿਲਾ ਕੇ ਚੱਲ ਰਹੇ ਹਾਂ ਜੀ। ਉਹਨਾਂ ਨੂੰ ਨਹੀਂ, ਕੋਈ ਮੁਸ਼ਕਿਲ ਨਹੀਂ ਲੱਗ ਰਿਹਾ ਜੀ। ਤੁਹਾਨੂੰ ਲੱਗ ਰਿਹਾ ਮੇਰੇ ਚਿਹਰੇ ਤੋਂ ਕੋਈ ਇਹੋ ਜਿਹੀ ਕੋਈ ਤੁਹਾਨੂੰ ਨਜ਼ਰ ਆ ਰਹੀ ਹੈ ਕੋਈ?
ਬਿਲਕੁਲ ਠੀਕ ਹੈ ਜੀ, thank you. ਉਸ ਨੂੰ ਇਹੋ ਹੀ ਅਪੀਲ ਹੈ ਜੀ, ਤਕੜੇ ਹੋ ਕੇ ਇਲੈਕਸ਼ਨ ਲੜਨ, ਵੋਟਾਂ ਪਾਉਣ। ਰੰਧਾਵਾ ਸਾਹਿਬ ਹਰ ਪਿੰਡ ਵਿੱਚ ਜਾ ਰਹੇ ਨੇ। ਅਸੀਂ ਚਾਰ ਪੰਜ ਟੀਮਾਂ ਬਣਾਈਆਂ ਹੋਈਆਂ ਨੇ। ਅਸੀਂ ਖੁਦ ਵੀ, ਮੈਂ ਲੇਡੀਜ਼ ਦੇ ਨਾਲ ਦੋ ਤਿੰਨ ਗੱਡੀਆਂ ਲੈ ਕੇ ਮੈਂ ਵੀ ਪਹੁੰਚ ਰਹੀ ਹਾਂ ਜੀ, ਔਰ ਮੇਰੇ ਨਾਲ ਬੜੀਆਂ ਸਟਰੋਂਗ ਲੇਡੀਜ਼ ਹੈ। ਸੋ ਅਸੀਂ ਵੀ ਆਦਮੀਆਂ ਨਾਲੋਂ ਘੱਟ ਨਹੀਂ ਹੈਗੀਆਂ ਜੀ, ਤੇ ਬਿਲਕੁਲ ਜੋ ਵੀ ਜਿੱਥੇ ਕੋਈ ਗਲਤ ਹੁੰਦਾ ਹੋਏਗਾ, ਅਸੀਂ ਆਵਾਜ਼ ਉਠਾਵਾਂਗੇ ਔਰ ਉਹਦਾ ਹੱਲ ਵੀ ਕਰਾਂਗੇ।
ਅੱਜ ਤੱਕ ਜਿੰਨੀਆਂ ਵੋਟਾਂ ਪਾਈਆਂ, ਰੰਧਾਵਾ ਸਾਹਿਬ ਨੂੰ ਪਾਈਆਂ ਤੇ ਅੱਜ ਪਹਿਲੀ ਵਾਰੀ ਮੰਮਾ ਨੂੰ ਵੋਟ ਪਾਉਣ ਜਾਵਾਂਗੇ, ਕਿਉਂਕਿ ਘਰ 'ਚ ਸਭ ਤੋਂ ਵੱਧ ਮਿਹਨਤ ਵੀ ਉਹਨਾਂ ਦੀ ਪਹਿਲਾਂ ਹੁੰਦੀ ਰਹੀ ਹੈ ਤੇ ਅੱਜ ਵੋਟ ਵੀ ਉਹਨਾਂ ਦੇ ਕੋਲ ਜਿਹੜੀ ਜਾਊਗੀ। ਵਾਸਤੇ ਅੱਜ ਸਭ ਤੋਂ ਵੱਧ ਖੁਸ਼ੀ ਇਹੋ ਹੀ ਹੈ ਕਿ ਅੱਜ ਮੰਮਾ ਨੂੰ ਵੋਟ ਪੈਣੀ ਹੈ। ਬਿਲਕੁਲ ਜੀ, ਪਹਿਲਾਂ ਗੁਰੂ ਘਰ ਆਈਦਾ ਤੇ ਸਾਡੇ ਬਾਬਾ ਸਿਹਤ ਸਿੰਘ ਰੰਧਾਵਾ ਜੀ ਸ਼ਹੀਦ, ਉਹਨਾਂ ਦੇ ਗੁਰਦੁਆਰਾ ਉਹਨਾਂ ਦਾ ਸਥਾਨ ਹੈ, ਨਾਲ ਸਾਡੇ ਬਜ਼ੁਰਗਾਂ ਦੀ ਸਮਾਧ, ਨਾਲ ਸ਼ਹੀਦ ਭਾਈ ਲਛਮਣ ਸਿੰਘ ਉਹਨਾਂ ਦੇ ਸਥਾਨ ਤੇ ਮੱਥਾ ਟੇਕੀਦਾ। ਇਹ ਸਾਰਿਆਂ ਦਾ ਆਸ਼ੀਰਵਾਦ ਲੈ ਕੇ ਹੀ ਘਰੋਂ ਨਿਕਲੀਦਾ ਹੁੰਦਾ ਹੈ, ਫੇਰ ਵੋਟ ਪਾਉਣ ਜਾਈਦਾ ਹੈ, ਫੇਰ ਹੀ ਵਧੀਆ ਦਿਨ ਇਹ ਉੱਭਰ ਕੇ ਆਉਂਦਾ ਜੀ। ਉੱਥੇ ਉਹਨਾਂ ਨੇ ਗੱਡੀ ਲਾਈ ਹੋਈ ਸੀ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿ ਇੱਥੇ ਜਿਹੜਾ ਕਾਂਗਰਸ ਨੂੰ ਵੋਟ ਪਾਉਣ ਆ ਰਿਹਾ, ਉਹਨੂੰ ਭਜਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਇਹ ਤੇ ਪੁਲਿਸ ਦੇ ਸਾਹਮਣੇ ਹੁੰਦੀ ਹੈ, ਪੁਲਿਸ ਨੂੰ ਕਿਹੜੀ ਗੱਲ ਨਹੀਂ ਪਤਾ ਹੁੰਦੀ, ਪਰ ਆਪਣੇ ਵੱਲੋਂ ਅਣਗਹਿਲੀ ਵਰਤਣਾ ਚਾਹੁੰਦੇ ਹੁੰਦੇ ਕਿ ਕਿਸੇ ਨੂੰ ਪਤਾ ਨਾ ਲੱਗੇ ਤੇ ਚੁੱਪ ਚੁਪੀਤੇ ਰਹਿ ਲਈ। ਹੁਣ ਰੰਧਾਵਾ ਸਾਹਿਬ ਉੱਥੋਂ ਹੀ ਆ ਰਹੇ ਨੇ, ਤਾਂ ਹੀ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਵੇਟ ਵੀ ਕਰਨੀ ਪਈ, ਉੱਧਰ ਗਏ ਸੀਗੇ। ਤੇ ਇਹ ਇੰਨਾ ਕੁ ਤੇ ਇਹਨਾਂ ਨੇ ਕਰੀ ਜਾਣਾ ਹੁੰਦਾ, ਪਿਛਲੇ ਦਿਨਾਂ 'ਚ ਵੀ ਬੜਾ ਕੀਤਾ, ਅੱਗੇ ਵੀ। ਬਸ ਅੱਜ ਦਾ ਦਿਨ ਅਖੀਰਲਾ ਰਹਿ ਗਿਆ। ਲੋਕਾਂ ਨੂੰ ਮੈਂ ਉਹੀ ਅਪੀਲ ਕਰੂੰਗਾ ਕਿ ਅੱਜ ਦਾ ਦਿਨ ਇਹਨਾਂ ਦੀ ਬਦਮਾਸ਼ੀ ਹੈ ਜਿਹੜੀ ਕੋਈ 1-2% ਇਹਨਾਂ ਦੀ ਚੱਲ ਜਾਣੀ, ਉਸ ਤੋਂ ਬਾਅਦ ਕੋਈ ਟਾਈਮ ਨਹੀਂ।